ਇੱਕ ਜ਼ਰੂਰੀ ਗੱਲ ਦੇ ਲਈ ਸੁਚੇਤ ਕਰਨਾ ਚਾਹੁੰਦਾ ਹੈ। ਤੁਸੀਂ ਬੜੇ ਧਿਆਨ ਦੇ ਨਾਲ, ਜਿੰਨੇ ਵੀ ਜਾਣੇ ਇੱਥੇ ਹੋ, ਬੜੇ ਧਿਆਨ ਦੇ ਨਾਲ ਸੁਣੋ। ਸੋਸ਼ਲ ਮੀਡੀਆ ਦਾ ਟਾਈਮ ਆ, ਇੱਧਰ ਧਿਆਨ ਦਈਏ ਮੇਰੇ ਵੱਲ। ਸ਼ਾਇਦ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਜਾਣਦੇ ਹੋਣ ਕਿ ਜੋ ਸਾਡੀ ਪੰਜਾਬ ਦੀ ਧਰਤੀ ਦਾ ਪਾਣੀ ਆ, ਉਹ ਪਾਣੀ ਬਹੁਤ ਜਗ੍ਹਾਵਾਂ ਤੇ ਆਪਣੇ ਲੈਵਲ ਤੋਂ ਨੀਚੇ ਚਲਾ ਗਿਆ ਹੈ। ਔਰ ਕਈ ਪੰਜਾਬ ਦੇ ਵਿੱਚ ਇਦਾਂ ਦੀਆਂ ਜਗ੍ਹਾਵਾਂ ਨੇ ਜਿੱਥੇ ਸਬਮਰਸੀਬਲ ਮੋਟਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਘਰਾਂ ਦੇ ਵਿੱਚ, ਉੱਥੇ ਪਾਣੀ ਨਹੀਂ ਪਹੁੰਚ ਰਿਹਾ। ਕਈ ਜਗ੍ਹਾ ਤੇ ਸਰਕਾਰੀ ਪਾਣੀ ਜਿਹੜਾ ਉਹ ਵੀ ਨਹੀਂ ਪਹੁੰਚ ਰਿਹਾ, ਕਿਉਂਕਿ ਪਾਣੀ ਜਿਹੜਾ ਉਹ ਦਿਨੋਂ ਦਿਨ ਉਹਦਾ ਲੈਵਲ ਜਿਹੜਾ ਉਹ ਨੀਚੇ ਹੁੰਦਾ ਜਾ ਰਿਹਾ। ਮੈਂ ਸਾਰੇ ਚਰਚ ਨੂੰ ਰਿਕੁਐਸਟ ਕਰਦਾ, ਤੁਹਾਨੂੰ ਸਾਰੇ ਭੈਣ ਭਰਾ ਜਿੰਨੇ ਵੀ ਇੱਥੇ ਤੁਸੀਂ ਬੈਠੇ ਹੋ, ਬੱਚੇ ਵੀ ਧਿਆਨ ਨਾਲ ਸੁਣੋ। ਤੁਹਾਨੂੰ ਪਤਾ ਜਦੋਂ ਆਪਾਂ ਨੂੰ ਗਰਮੀ 'ਚ ਪਿਆਸ ਲੱਗੀ ਹੁੰਦੀ ਆ ਤਾਂ ਆਪਾਂ ਪਾਣੀ ਲਈ ਕਿੰਨਾ ਤਰਸਦੇ ਹਾਂ, ਦੱਸੋ? ਜੇ ਕਿਤੇ ਆਪਾਂ ਬਾਹਰ ਹੋਈਏ, ਸਫ਼ਰ ਦੇ ਵਿੱਚ ਹੋਈਏ, ਤੇ ਆਪਾਂ ਪਾਣੀ ਲੱਭਦੇ ਲੱਭਦੇ ਜਾਂਦੇ ਆ ਵੀ ਕਿਤੇ ਸਾਨੂੰ ਪਾਣੀ ਦੀ ਘੁੱਟ ਮਿਲ ਜਾਏ। ਕੀ ਮਿਲ ਜੇ? ਪਾਣੀ ਦੀ ਇੱਕ ਘੁੱਟ ਮਿਲ ਜਾਏ। ਪਿਛਲੇ ਦਿਨ ਮੈਂ ਪ੍ਰੀਚ ਦੱਸਿਆ ਸੀ, ਜਿਹੜਾ ਧਨਵਾਨ ਸੀ ਉਹ ਲੰਬ 'ਚ ਇੱਕ ਬੂੰਦ ਪਾਣੀ ਲਈ ਤਰਸ ਰਿਹਾ ਸੀ। ਕਿੰਨੇ ਪਾਣੀ ਲਈ? ਇੱਕ ਬੂੰਦ ਪਾਣੀ ਲਈ। ਸੋ ਮੈਂ ਆਪ ਸਭ ਨੂੰ ਅਵੇਅਰ ਕਰਨਾ ਚਾਹੁੰਦਾ ਹਾਂ ਕਿ ਪਾਣੀ ਦੇ ਬਿਨਾ ਸਾਡਾ ਜੀਵਨ ਨਹੀਂਗਾ, ਕਿਉਂਕਿ ਸਾਡੇ ਸਾਰੇ ਕੰਮ ਜਿਹੜੇ ਨੇ ਉਹ ਪਾਣੀ ਨਾਲ ਚੱਲਦੇ ਨੇ। ਚਾਹ ਬਣਾਉਣੀ ਉਹ ਵੀ ਤੁਸੀਂ ਪਾਣੀ ਤੋਂ ਬਣਾਉਂਦੇ ਹੋ, ਸਬਜ਼ੀ ਬਣਾਉਂਦੇ ਹੋ ਉਹ ਵੀ ਪਾਣੀ ਤੋਂ ਬਣਾਉਂਦੇ ਹੋ, ਔਰ ਜੀਵਨ ਜੀਣ ਦੇ ਲਈ ਪਾਣੀ ਪੀਣਾ ਬਹੁਤ ਜ਼ਰੂਰੀ ਆ। ਹੈਗਾ ਕਿ ਨਹੀਂ ਦੱਸੋ? ਪਾਣੀ ਬਿਨਾ ਜੀ ਸਕਦੇ ਆਪਾਂ? ਠੀਕ ਆ, ਪਿਆਸ ਨਾਲ ਆਪਾਂ ਤੜਫਦੇ ਆ ਜਦੋਂ ਆਪਾਂ ਨੂੰ ਪਿਆਸ ਲੱਗੀ ਹੁੰਦੀ ਆ। ਮੇਰੀ ਹੱਥ ਬੰਨ੍ਹ ਕੇ ਸਾਰੇ ਚਰਚ ਨੂੰ ਬੇਨਤੀ ਆ ਕਿ ਤੁਸੀਂ ਦੇਖੋ, ਇਦਾਂ ਜੇ ਆਪਾਂ ਸੋਚਾਂਗੇ ਨਾ ਵੀ ਮੇਰੇ ਇਕੱਲੇ ਨਾਲ ਕੀ ਹੋ ਜਾਊਗਾ, ਜੇ ਸਾਰੀ ਦੁਨੀਆ ਸੋਚਣ ਲੱਗ ਜੂ ਤੇ ਆਪਾਂ ਕਦੇ ਵੀ ਪਾਣੀ ਨੂੰ ਬਚਾ ਨਹੀਂ ਸਕਦੇ। ਅਸੀਂ ਆਪਣਾ ਆਪਣਾ ਫੈਸਲਾ ਕਰਨਾ ਹੈ। ਪਿਛਲੇ ਦਿਨੀ ਕੁਝ ਦਿਨ ਪਹਿਲਾਂ ਜਦੋਂ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਸਾਡੇ ਨੇੜੇ ਤੇੜੇ ਪਾਣੀ ਜਿਹੜਾ ਉਹ ਕਈ ਪਿੰਡਾਂ ਦੇ ਵਿੱਚ ਖਤਮ ਹੋ ਗਿਆ। ਮੇਰੇ ਘਰ 'ਚ ਕਈ ਸਾਲ ਤੋਂ ਆਰਓ ਲੱਗਿਆ ਹੋਇਆ ਹੈ, ਪਰ ਜਿਹੜਾ ਆਰਓ ਵਾਲਾ ਪਾਣੀ ਸੀਗਾ ਉਹ ਸਾਰਾ ਵੇਸਟ ਹੋ ਰਿਹਾ ਸੀ। ਮੈਂ ਮੰਨਦਾ ਕਿ ਮੈਂ ਬਹੁਤ ਭਾਰੀ ਗਲਤੀ ਕੀਤੀ, ਪਰ ਜਦੋਂ ਮੈਂ ਉਸ ਵੀਡੀਓ ਨੂੰ ਦੇਖਿਆ ਕਿ ਕਿਵੇਂ ਲੋਕ ਪਾਣੀ ਲਈ ਤਰਸਦੇ ਨੇ, ਉਸ ਦਿਨ ਤੋਂ ਲੈ ਕੇ, ਅਗਰ ਤੁਹਾਡੇ ਘਰ ਵੀ ਆਰਓ ਲੱਗਾ ਤੁਸੀਂ ਇਹ ਕੰਮ ਕਰ ਸਕਦੇ ਹੋ, ਉਸ ਦਿਨ ਤੋਂ ਲੈ ਕੇ ਜਿਹੜਾ ਵੇਸਟੇਜ ਪਾਣੀ ਨਿਕਲਦਾ ਹੈ ਆਰਓ ਦੇ ਵਿੱਚੋਂ, ਉਸ ਦੇ ਲਈ ਮੈਂ ਰਸੋਈ ਦੇ ਵਿੱਚ ਇੱਕ ਬਾਲਟੀ ਰਖਾਈ ਔਰ ਸਾਰਾ ਪਾਣੀ ਅਸੀਂ ਉਸ ਬਾਲਟੀ 'ਚ ਸਟੋਰ ਕਰਦੇ ਹਾਂ ਤੇ ਉਸੇ ਪਾਣੀ ਦੇ ਨਾਲ ਅਸੀਂ ਰਸੋਈ ਦੇ ਬਰਤਨ ਧੋ ਰਹੇ ਹਾਂ। ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹ ਪਾਣੀ ਸਟੋਰ ਕੀਤਾ ਸੀ। ਉਸ ਤੋਂ ਬਾਅਦ ਏਸੀ ਦੇ ਵਿੱਚੋਂ ਜਿਹੜਾ ਪਾਣੀ ਨਿਕਲਦਾ ਹੈ, ਅਸੀਂ ਉਹ ਵੀ ਸਟੋਰ ਕਰਨਾ ਸ਼ੁਰੂ ਕੀਤਾ ਤੇ ਉਹ ਪਾਣੀ ਸਟੋਰ ਕਰਕੇ ਸਾਡੇ ਕੋਲ ਕੁਝ ਬੂਟੇ ਲੱਗੇ ਹੋਏ ਨੇ, ਅਸੀਂ ਉਹ ਬੂਟਿਆਂ ਦੇ ਵਿੱਚ ਉਸ ਪਾਣੀ ਨੂੰ ਇਸਤੇਮਾਲ ਕਰ ਰਹੇ ਹਾਂ। ਤੇ ਨਹਾਉਣ ਵੇਲੇ ਵੀ ਮੈਂ ਆਪਣੇ ਪਰਿਵਾਰ ਨੂੰ ਪ੍ਰੇਰਿਤ ਕੀਤਾ ਕਿ ਪਾਣੀ ਬਹੁਤ ਘੱਟ ਯੂਜ਼ ਕਰਨਾ ਆ। ਅੱਜ ਕੱਲ੍ਹ ਐਕਚੁਅਲ 'ਚ ਕੀ ਆ, ਜਦੋਂ ਹੈਂਡ ਪੰਪ ਦਾ ਟਾਈਮ ਸੀਗਾ, ਤੁਹਾਨੂੰ ਤਾਂ ਪਤਾ ਵੀ ਨਹੀਂ ਹੋਣਾ ਉਹ ਕੀ ਹੁੰਦਾ ਹੈ, ਨਲਕਿਆਂ ਦਾ ਟਾਈਮ ਸੀਗਾ, ਅਸੀਂ ਨਹਾਤੇ ਹਾਂ ਉੱਥੇ, ਉਦੋਂ ਇੱਕ ਬਾਲਟੀ ਨਾਲ ਹੀ ਬੰਦਾ ਨਹਾ ਲੈਂਦਾ ਸੀ ਕਿਉਂਕਿ ਪਾਣੀ ਭਰਨਾ ਪੈਂਦਾ ਸੀ। ਹੁਣ ਦਿੱਕਤ ਕੀ ਆ, ਬਾਥਰੂਮ 'ਚ ਜਾਓ ਤੇ ਟੂਟੀ ਖੋਲੋ ਤੇ ਡੋਲੀ ਜਾਓ, ਜਿੰਨਾ ਮਰਜ਼ੀ ਡੋਲ ਲਓ। ਸੋ ਮੇਰੀ ਰਿਕੁਐਸਟ ਆ, ਤੁਸੀਂ ਜੇ ਪਾਣੀ ਖਤਮ ਹੋ ਗਿਆ ਨਾ ਤੇ ਪਾਣੀ ਦੁਬਾਰਾ ਪੈਦਾ ਨਹੀਂ ਕਰ ਸਕਦੇ, ਪਰ ਪਾਣੀ ਨੂੰ ਅਸੀਂ ਸੇਵ ਕਰ ਸਕਦੇ ਹਾਂ, ਪਾਣੀ ਅਸੀਂ ਬਚਾ ਸਕਦੇ ਹਾਂ। ਹਰ ਬੰਦਾ ਜ਼ਿੰਮੇਵਾਰੀ ਲਵੇ ਆਪਣੇ ਘਰ ਵਿੱਚ, ਆਪਣੇ ਬੱਚਿਆਂ ਨੂੰ ਸਿਖਾਓ, ਬੱਚੇ ਵੀ ਇਸ ਚੀਜ਼ ਲਈ ਸਮਝਣ, ਬੱਚੇ ਵੀ ਇਸ ਚੀਜ਼ ਲਈ ਸਮਝਣ, ਬੱਚੇ ਵੀ ਸਮਝਣ ਕਿ ਅਸੀਂ ਪਾਣੀ ਵੇਸਟ ਨਹੀਂ ਕਰਾਂਗੇ, ਅਸੀਂ ਪਾਣੀ ਨੂੰ ਵੇਸਟ ਨਹੀਂ ਕਰਾਂਗੇ। ਆਪਣੇ ਘਰਾਂ 'ਚ ਪਾਣੀ ਬਿਲਕੁਲ ਵੇਸਟ ਨਾ ਕਰੋ। ਜਿੰਨੇ ਪਾਣੀ ਨਾਲ ਅਸੀਂ ਨਹਾ ਸਕਦੇ ਉਹਨੇ ਨਾਲ ਨਹਾਉਣ ਦੀ ਕੋਸ਼ਿਸ਼ ਕਰੋ, ਜਿੰਨੇ ਨਾਲ ਅਸੀਂ ਕੱਪੜੇ ਧੋ ਸਕਦੇ ਹਾਂ ਕੱਪੜੇ ਧੋ ਲਓ। ਔਰ ਅਗਰ ਤੁਹਾਡੇ ਘਰੇ ਆਰ ਓ ਲੱਗਿਆ ਹੈ, ਤਾਂ ਬਹੁਤ ਜ਼ਿਆਦਾ ਪਾਣੀ ਆਰ ਓ 'ਚ ਵੇਸਟ ਹੁੰਦਾ ਹੈ। ਜ਼ਰੂਰ ਬਰਤਨ ਲਗਾਈਏ ਕੋਈ, ਉਹਦੇ ਵਿੱਚ ਆਪਣਾ ਪਾਣੀ ਸਟੋਰ ਕਰੀਏ। ਅਗਰ ਤੁਸੀਂ ਉਹਦੇ ਨਾਲ ਭਾਂਡੇ ਨਹੀਂ ਧੋਣੇ, ਉਹਨੂੰ ਬੂਟਿਆਂ 'ਚ ਪਾ ਸਕਦੇ ਹੋ, ਉਹਦੇ ਨਾਲ ਪੋਚੇ ਲਾ ਸਕਦੇ ਹੋ, ਉਹਦੇ ਨਾਲ ਹੋਰ ਅਨੇਕ ਕੰਮ ਕਰ ਸਕਦੇ ਹੋ, ਪਰ ਪਾਣੀ ਵੇਸਟ ਨਾ ਕਰੀਏ, ਪਾਣੀ ਨੂੰ ਬਚਾਈਏ। ਹਾਲੇਲੂਇਆ। ਸੋ ਮੈਂ ਸੁਨੇਹਾ ਦੇਣਾ ਚਾਹੁੰਦਾ, ਸਿਰਫ ਆਪ ਹੀ ਨਾ ਕਰੀਏ, ਆਪ ਵੀ ਕਰੀਏ ਤੇ ਆਪਣੇ ਆਂਢੀ ਗੁਆਂਢੀ, ਰਿਸ਼ਤੇਦਾਰ, ਭੈਣ ਭਰਾ, ਪਿੰਡ ਦੇ ਲੋਕਾਂ ਨੂੰ ਵੀ ਸਿਖਾਈਏ ਕਿ ਅਸੀਂ ਪਾਣੀ ਨੂੰ ਬਚਾਈਏ, ਜਿੰਨਾ ਬਚਾ ਸਕਦੇ ਹਾਂ ਪਾਣੀ ਨੂੰ ਅਸੀਂ ਬਚਾਈਏ। ਹਾਲੇਲੂਇਆ। ਮੈਂ ਉਮੀਦ ਕਰਦਾ ਕਿ ਤੁਸੀਂ ਜ਼ਰੂਰ ਇਸ ਆਗਿਆ ਦਾ ਪਾਲਨ ਕਰੋਗੇ। ਪ੍ਰਭੂ ਤੁਹਾਨੂੰ ਆਸ਼ੀਸ਼ ਦੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਪਰਾਲਾ ਕਰ ਰਹੇ ਹਾਂ, ਜਦੋਂ ਬਾਰਿਸ਼ ਦਾ ਟਾਈਮ ਹੋਏਗਾ ਤੁਹਾਨੂੰ ਸਾਰਿਆਂ ਨੂੰ ਅਸੀਂ ਇੱਥੋਂ ਫ੍ਰੀ ਕੁਝ ਬੂਟੇ ਦੇਵਾਂਗੇ, ਅਸੀਂ ਪੇੜ ਲਗਾਉਣ ਦੀ ਸੇਵਾ ਵੀ ਕਰਾਂਗੇ ਤਾਂ ਕਿ ਜਿਹੜੀ ਗਰਮੀ ਆ ਸਿਖਰਾਂ ਤੇ ਜਾ ਰਹੀ ਆ, ਅਸੀਂ ਆਕਸੀਜਨ ਪੈਦਾ ਕਰ ਸਕੀਏ ਧਰਤੀ ਦੇ ਉੱਤੇ। ਤੇ ਜਿਹੜਾ ਪੰਜਾਬ ਦੀ ਇਹ ਧਰਤੀ ਆ, ਹਰੀ ਭਰੀ ਧਰਤੀ, ਇਹਨੂੰ ਆਪਾਂ ਪੰਜਾਬ ਦੀ ਧਰਤੀ ਨੂੰ ਹਰਾ ਭਰਾ ਰੱਖ ਸਕੀਏ। ਅਸੀਂ ਵੇਟ ਕਰ ਰਹੇ ਹਾਂ ਥੋੜਾ ਬਾਰਿਸ਼ ਵਾਲਾ ਮੌਸਮ ਆ ਜਾਏ, ਉਦੋਂ ਅਸੀਂ ਇਹ ਕੰਮ ਨੂੰ ਸ਼ੁਰੂ ਕਰਾਂਗੇ, ਕਿਉਂਕਿ ਇਸ ਟਾਈਮ ਇਹ ਬੂਟੇ ਲਗਾਉਣ ਦਾ ਕੋਈ ਫਾਇਦਾ ਨਹੀਂ ਆ। ਜੇ ਸਾਨੂੰ ਮੁੱਲ ਵੀ ਲੈਣੇ ਪਏ, ਅਸੀਂ ਮੁੱਲ ਵੀ ਲੈ ਕੇ ਦੇਵਾਂਗੇ ਤੁਹਾਨੂੰ। ਸੋ ਗॉड ਬਲੈਸ you, ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਈਏ ਅਸੀਂ ਆਪਣੀ ਭੇਂਟ ਪ੍ਰਭੂ ਦੀ ਹਜ਼ੂਰੀ।